ਸ਼ਹੀਦੀ ਸਮਾਗਮ ਨੂੰ ਲੈ ਕੇ ਮਾਨ ਸਰਕਾਰ ਕਿਰਦੀ ਨਜ਼ਰ ਆ ਰਹੀ ਹੈ ਦੱਸਦੀ ਹੈ ਕਿ ਸ਼੍ਰੀ ਅਕਾਲ ਸਿੱਖ ਸਾਈ ਦੇ ਜਥੇਦਾਰ ਕੁਲਦੀਪ ਸਿੰਘ ਗੜਗਾਚ ਤੇ ਵੱਲੋਂ ਜਿੱਥੇ ਦੌਰਾ ਕੀਤਾ ਗਿਆ ਉੱਥੇ ਹੀ ਐਜਪੀਸੀ ਪ੍ਰਦਾਣ ਹਰਜਿੰਦਰ ਸਿੰਘ <table> ਮਾਨ ਸਰਕਾਰ ਤੇ ਵੱਡੇ ਸਵਾਲ ਖੜੇ ਕੀਤੇ ਗਏ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਮਿਰਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਪੰਜਾਬ ਸਰਕਾਰ ਦੇ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸਥਾਪਿਤ ਕੀਤੀ ਗਈ ਭਾਈ ਜੇਤਾ ਜੀ ਦੀ ਯਾਦਗਾਰ ਦੇ ਵਿੱਚ ਲਗਾਈ ਗਈ ਤਸਵੀਰ ਨੂੰ ਲੈ ਕੇ ਸਵਾਲ ਖੜੇ ਕੀਤੇ ਨੇ ਉਹਨਾਂ ਨੇ ਕਿਹਾ ਕਿ ਯਾਦਗਾਰ ਦੇ ਵਿੱਚ ਲਗਾਈ ਗਈ ਤਸਵੀਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ ਪਾਈ ਜੇਤਾ ਜੀ ਨੂੰ ਅੰਮ੍ਰਿਤ ਛਕਾਉਂਦੇ ਸਮੇਂ ਪੈਰਾਂ ਦੇ ਵਿੱਚ ਜੋੜਾ ਜੁੱਤਾ ਦਿਖਾਉਣ ਸਿੱਖ ਸਿੰਧਾਤਾ ਮਰਿਆਦਾ ਤੇ ਸਿੱਖ ਭਾਵਨਾਵਾਂ ਨਾਲ ਖਿਲਵਾੜ ਹੈ ਐਡਵੋਕੇਟ ਹਰਜਿੰਦਰ ਸਿੰਘ ਕਾਮੀ ਨੇ ਕਿਹਾ ਕਿ ਇਹ ਯਾਦਗਾਰ ਜਿਸ ਦਾ ਉਦਘਾਟਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੀਤਾ ਗਿਆ ਹੈ ਸੰਗਤ ਨੂੰ ਸੇਧ ਦੇਣ ਦੀ ਥਾਂ ਠੇਸ ਪਹੁੰਚਾਏਗੀ ਉਹਨਾਂ ਨੇ ਕਿਹਾ ਕਿ ਸਿੱਖੀ ਅਨੁਸਾਰ ਅੰਮ੍ਰਿਤ ਸੰਸਕਾਰ ਇੱਕ ਪਵਿੱਤਰ ਅਤੇ ਮਰੀ ਯਾਦਤ ਸੰਸਕਾਰ ਹੈ ਜਿਸ ਦੇ ਵਿੱਚ ਆਦਰ ਤੇ ਸਤਕਾਰ ਦਾ ਹੋਣਾ ਲਾਜ਼ਮੀ ਹੈ ਪਰ ਸਰਕਾਰ ਨੇ ਤਸਵੀਰਾਂ ਹੀ ਇਸ ਪਵਿੱਤਰ ਪ੍ਰਕਿਆ ਨੂੰ ਵਿਗਾੜਨ ਦੀ ਹਰਕਤ ਕਰਕੇ ਸਿਧਾਂਤਕ ਉਲੰਘਣਾ ਕੀਤੀ ਹੈ ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਸਰਕਾਰ ਦੀ ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਅੰਦਾਜ਼ੀ ਤੇ ਸਵਾਲ ਚੁੱਕਦੇ ਕਿਹਾ ਕਿ ਪਹਿਲਾਂ ਵੀ ਸਰਕਾਰ ਨੇ ਸ਼੍ਰੀਨਗਰ ਵਿੱਚ ਕੀਤੇ ਗਏ ਧਾਰਮਿਕ ਸਮਾਗਮਾਂ ਦੌਰਾਨ ਮਰਿਆਦਾ ਦੀ ਉਲੰਘਣਾ ਕੀਤੀ ਸੀ ਅਤੇ ਹੁਣ ਭਾਈ ਜਤਾ ਜੀ ਦੀ ਸਥਾਪਿਤ ਕੀਤੀ ਯਾਦਗਾਰ ਦੇ ਵਿੱਚ ਸਿਧਾਂਤਿਕ ਵਿਰੁੱਧ ਤਸਵੀਰ ਲਗਾ ਕੇ ਦੁਬਾਰਾ ਅਜਿਹਾ ਕੀਤਾ ਹੈ ਇਸ ਸਬੰਹਮੇ ਗੱਲ ਜਿੱਤੇ ਜੱਤਰ ਸਾਹਿਬ ਦੇ ਵੱਲੋਂ ਵੀ ਵੱਡਾ ਬਿਆਨ ਦਿੱਤਾ ਗਿਆ ਹੈ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਹੈ ਕੀ ਕੁਝ ਕਿਹਾ ਇੱਕ ਵਾਰ ਆਪਾਂ ਸੁਣਦੇ ਹਾਂ ਨੌਵੇਂ ਪਾਤਸ਼ਾਹ ਧਰਮ ਦੀ ਚਾਦਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਜਿਹੜੀ ਸ਼ਤਾਬਦੀ ਆ 350 ਸਾਲਾ 350 ਸਾਲਾ ਸ਼ੀਦੀ ਸਾਤਾ ਉਹਦੇ ਸੰਬੰਧੀ ਜਿਹੜੀਆਂ ਤਿਆਰੀਆਂ ਵਾਂ ਉਹ ਆਖਰੀ ਪੜਾਵਾਂ ਦੇ ਉੱਤੇ ਆ ਤੇ ਪੰਥ ਦੀ ਨਮਾਇੰਦ ਸਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸੀਸਗੰਜ ਸਾਹਿਬ ਦੇਖੇ ਸ਼ਤਾਬਦੀ ਦੇ ਪ੍ਰੋਗਰਾਮ ਲਿਖੇ ਗਏ ਤੇ ਅੱਜ ਸਗੰਤਰ ਸਾਡੇ ਪ੍ਰਤਾਪ ਸਿੰਘ ਵੀ ਆਏ ਨੇ ਇੱਥੇ ਕੋਈ ਸਾਲੋਂ ਪ੍ਰਬੰਧਾਂ ਦੇ ਵਿੱਚ ਕਮੀ ਬੇਸ਼ੀ ਨਜ਼ਰ ਆ ਰਹੀ ਆ ਉਹਨੂੰ ਠੀਕ ਕੀਤਾ ਜਾ ਰਿਹਾ ਇੱਥੇ ਆ ਸਰਕਾਰ ਨੇ ਕੰਧ ਢਾਈ ਹੀ ਵੈਸੇ ਤਾਂ ਮੈਂ ਇਹਨਾਂ ਨੂੰ ਆਖਿਆ ਹੈ ਕੰਧ ਕਰ ਦਿਓ ਇਹਨਾਂ ਨੇ ਕੀਤੀ ਨਹੀਂ ਪਰ ਹੁਣ ਸ਼੍ਰੋਮਣੀ ਕਮੇਟੀ ਇਹ ਕੰਧ ਕਰੂਗੀ ਆ ਜਿਹੜੇ ਵੀ ਇਹਨਾਂ ਨੇ ਆ ਲਾਏ ਨੇ ਪੀਪੇ ਦੇ ਠੀਕ ਇਹ ਹਟਾਉਣ ਹਟਾ ਦੇਣੇ ਨੇ ਇਥੋਂ ਠੀਕ ਬਾਕੀ ਇਹ ਗਰਾਊਂਡ ਪੱਧਰੀ ਹੋ ਗਈ ਆ ਤੇ ਸਿੱਖ ਸੰਗਤ ਕਿਉਂਕਿ ਹਮੇਸ਼ਾ ਗੁਰੂ ਨੂੰ ਸਮਰਪਿਤ ਆ ਤੇ ਸਿੱਖ ਸੰਗਤ ਨੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੇ ਗੁਰਦੁਆਰਾ ਸੀਸਗੰਜ ਸਾਹਿਬ ਗੁਰਦੁਆਰਾ ਆਨੰਦਗੜ੍ਹ ਸਾਹਿਬ ਜਿਹੜੇ ਸਾਡੇ ਗੁਰਸਥਾਨ ਆ ਉੱਥੇ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਹੋਣਾ ਔਰ ਪ੍ਰੋਗਰਾਮ ਆ ਜਿਹੜਾ ਇਹ ਗੁਰਦੁਆਰਾ ਸੀਸਗੰਦ ਸਾਹਿਬ ਮਨਾਇਆ ਜਾਣਾ ਵਾ ਪੂਰੀਆਂ ਤਿਆਰੀਆਂ ਜੋਰਾਂ ਸ਼ੋਰਾਂ ਦੇ ਨਾਲ ਆ ਤੇ ਪੰਥ ਨੂੰ ਬੀਲ ਆ ਕਿ ਜਿੱਥੇ ਵੀ ਪੰਥਕ ਤੌਰ ਦੇ ਉੱਤੇ ਵੱਡੇ ਇਹ ਪ੍ਰੋਗਰਾਮ ਸਤਾਬਦੀ ਦੇ ਗੁਰਦੁਆਰਾ ਸੀਸਗੰਦ ਸਾਹਿਬ ਕੀਤੇ ਜਾ ਰਹੇ ਆਨੰਦਪੁਰ ਸਾਹਿਬ ਤੇ ਸਿੱਖ ਸੰਗਤ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਬਾਕੀ ਅਸੀਂ ਦੇਖ ਰਹੇ ਆ ਜਿੱਥੇ ਕਮੀਆਂ ਪੇਸ਼ੀਆਂ ਕਿਉਂਕਿ ਬਹੁਤੇ ਕੰਮ ਤੇ ਵੇਖੋ ਸਰਕਾਰ ਨੇ ਕਰਨੇ ਹੁੰਦੇ ਆ ਜੀ ਪਰ ਅਜੇ ਵੀ ਉਹ ਮੈਨੂੰ ਅੱਜ ਮਿਲ ਕੇ ਵੀ ਗਏ ਨੇ ਮੰਤਰੀ ਅਰਜੋਤ ਸਿੰਘ ਬਾਸ ਜੀ ਬਾਹ ਉਹਨਾਂ ਨੂੰ ਕਿਹਾ ਸੀ ਉਹ ਪੁਲ ਦਾ ਕੰਮ ਕਰ ਦਿਓ ਕਿੰਦੇ ਰਹਿ ਦੋ ਚਾਰ ਦਿਨ ਤੇ ਕਰਦੇ ਦੇਖਦੇ ਆ ਪਰ ਅਜੇ ਹੋਇਆ ਨਹੀਂ ਆ ਉਹ ਪੁਲ ਪੁਲ ਦੀ ਹਾਲਤ ਵੀ ਬਹੁਤੀ ਚੰਗੀ ਨਹੀਂ ਆ ਬਾਕੀ ਸ਼ਹਿਰ ਦੀ ਲਾਈਟਿੰਗ ਦੂਜਾ ਤੀਜਾ ਸਾਰਾ ਜਿੱਥੇ ਸਾਨੂੰ ਕਿਉਂਕਿ ਵੇਖੋ ਇਹ ਕੰਮ ਆ ਵੇ ਸਰਕਾਰ ਦੇ ਕਰਨ ਵਾਲੇ ਪੁਲ ਬਣਾਉਣੇ ਸੜਕਾਂ ਬਣਾਉਣੀਆਂ ਲਾਈਟਾਂ ਲਾਉਣੀਆਂ ਤੇ ਉਦੋਂ ਤਾਂ ਕਰਦੇ ਠੀਕ ਆ ਨਹੀਂ ਤੇ ਭੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਲਾਈਟਾਂ ਵੀ ਲਾਊਗੀ ਤੇ ਸਾਰੇ ਪ੍ਰਬੰਧ ਆਦੇਸ਼ ਕੀਤਾ ਆ ਸ਼੍ਰੋਮਣੀ ਕਮੇਟੀ ਨੂੰ ਕਰੂਗੀ ਬਾਕੀ ਗੁਰੂ ਦੀ ਸ਼ਤਾਬਦੀ ਆ ਮਿਲ ਜੁਲ ਕੇ ਸਾਰੇ ਇੱਥੇ ਧਰਮਾਂ ਦੇ ਲੋਕਾਂ ਨੇ ਆਉਣਾ ਔਰ ਗੁਰੂ ਸਾਹਿਬ ਜੀ ਨੂੰ ਸਜਦਾ ਕਰਨਾ ਅਸਲ ਤੇ ਇਹੋ ਹੀ ਆ ਵੀ ਗੁਰੂ ਸਾਹਿਬ ਨੂੰ ਯਾਦ ਕਰਦੇ ਆ ਉਹਨਾਂ ਦੇ ਉਪਦੇਸ਼ਾਂ ਦੇ ਉੱਤੇ ਅਪਨ ਚੱਲਦੇ ਠੀਕ ਹੈ ਜੀ ਅੱਜ ਚਿੱਕਿਆ ਮੰਤਰੀ ਮਿਲਣਾ ਆਸੀ ਕੇ ਜੀ ਕੀ ਗੱਲਬਾਤ ਹੋਈ ਹੈ ਜੀ ਕੋਈ ਖਾਸ ਹਾਂਜੀ ਗੱਲਬਾਤ ਇਹੋ ਹੀ ਹੋਈ ਉਹ ਤੇ ਚਲੋ ਆਏ ਸੀ ਆਪਣੇ ਵੱਲੋਂ ਸੱਦਾ ਦੇਣ ਤੇ ਮੈਂ ਉਹਨਾਂ ਨੂੰ ਕਿਹਾ ਸੀ ਭਈ ਇੱਕ ਤੇ ਉਹਨਾਂ ਨੇ ਪ੍ਰੋਗਰਾਮ ਦਾ ਨਾਮ ਨਾ ਕਿਹਾ ਵੀ ਥੋੜਾ ਜਿਹੜਾ ਉਹਨਾਂ ਨੇ ਪੈਫਲੇਟ ਵੀ ਛਪਾਇਆ ਉਹ ਸਾਰਾ ਅੰਗਰੇਜ਼ੀ ਦਾ ਮਲੇਨੀ ਕਿਤੇ ਮੂਲ ਸਮਝ ਇਹਨਾਂ ਨੂੰ ਚਾਹੀਦੀ ਆ ਵੀ ਇਹ ਪੰਜਾਬ ਆ ਬਿਲਕੁਲ ਏ ਆਪਣੇ ਪੰਜਾਬੀ ਦੇ ਵਿੱਚ ਵੀ ਹੋਣਾ ਠੀਕ ਹੈ ਜੀ ਤੇ ਦੂਜਾ ਹੋਰ ਵੀ ਕਾਫੀ ਮੈਂ ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਨੇ ਭਾਈ ਇੱਕ ਤਾਂ ਸਾਰੇ ਸ਼ਹਿਰ 'ਚ ਇਹਨਾਂ ਸਪੀਕਰ ਲਾਤੇ ਠੀਕ ਹੈ ਜੀ ਮੈਂ ਰਾਤੀ ਡੀਸੀ ਨਾਲ ਗੱਲ ਕੀਤੀ ਸੀ ਵੀ ਇਹ ਸਾਰੇ ਸ਼ਹਿਰ 'ਚ ਨਹੀਂ ਲੱਗਣਗੇ ਜਿੱਥੇ ਤੁਹਾਡਾ ਪ੍ਰੋਗਰਾਮ ਹੈ ਉੱਥੇ ਲੱਗਣਗੇ ਠੀਕ ਹੈ ਜੀ ਔਰ ਅੱਜ ਇਹਨਾਂ ਨੇ ਸਵੇਰ ਦੇ ਉੱਥੋਂ ਫੇਰ ਲਾਤੇ ਆ ਕਿਉਂਕਿ ਪ੍ਰੋਗਰਾਮ ਇਥੇ ਕੇ ਮਨਾਏ ਜਾਂਦੇ ਆ ਬਾਕੀ ਦੇਖੋ ਅਸੀਂ ਤੇ ਚਾਹੁੰਦੇ ਆਂ ਕਿ ਜੋ ਵੀ ਪ੍ਰੋਗਰਾਮ ਹੈ ਗੁਰੂ ਨੂੰ ਯਾਦ ਕਰਨਾ ਇਹ ਆਪਾਂ ਬੜੇ ਪ੍ਰੇਮ ਪਿਆਰ ਦੇ ਨਾਲ ਕਰੀਏ ਜੀ ਸਰਕਾਰ ਅਲੱਗ ਪ੍ਰੋਗਰਾਮ ਕਰ ਰਹੀ ਪਰ ਕਿਸੇ ਵੀ ਤਰੀਕੇ ਨਾਲ ਸਾਰੇ ਸ਼ਹਿਰ ਚ ਸਪੀਕਰ ਲਾਉਣੇ ਇਹ ਕੋਈ ਵਾਜਬ ਗੱਲ ਨਹੀਂ ਆ ਠੀਕ ਹੈ ਜੀ ਇਹ ਠੀਕ ਨਹੀਂ ਆ ਠੀਕ ਹੈ ਜੀ ਤੋਂ ਲਾਉਣੇ ਸ਼ੁਰੂ ਕਰਦੇ ਨਾ ਠੀਕ ਹੈ ਜੀ ਪਰ ਆਪਣੇ ਪੱਧਰ ਤੇ ਮਨਾਰੀ ਹੈ ਤੇ ਲੇਕਿਨ ਤਰੀਕਾ ਸੇਮ ਹੈ ਕੋਈ ਤਾਲਮੇਲ ਦੀ ਕਮਿਤਾ ਨਹੀਂ ਸਟਾਈਕ ਕੀਤੀ ਜਾ ਰਹੀ ਨਹੀਂ ਤਾਲਮੇਲ ਦੀ ਕੋਈ ਕਮੀ ਨਹੀਂ ਸਰਕਾਰ ਦੀ ਜਿਆਦਾ ਉਹ ਆਪਣੀ ਜਿੱਦ ਪੁਕਾਰ ਰਹੀ ਆ ਪੰਥ ਵੀ ਆਪਣੀ ਜਿਹਦਾ ਪੰਥ ਆਪਣੇ ਤਰੀਕੇ ਨਾਲ ਮਨਾ ਰਿਹਾ ਕੋਈ ਗੱਲ ਨਹੀਂ ਅੱਗੇ ਵੀ ਥੋੜਾ ਬਹੁਤਾ ਹੁੰਦਾ ਰਿਹਾ ਪਰ ਫਿਰ ਵੀ ਚਲੋ ਗੱਲ ਤੇ ਵੀ ਗੁਰੂ ਨੂੰ ਯਾਦ ਕਰਨਾ ਜਿੱਥੇ ਗੁਰੂ ਦੇ ਅਸੀਸ ਦਾ ਸਸਕਾਰ ਹੋਇਆ ਸੱਚੇ ਪਾਤਸ਼ਾਹ ਦੇ ਦਾ ਠੀਕ ਹੈ ਜੀ ਉਥੇ ਪੰਥ ਵੱਲੋਂ ਮਨਾਇਆ ਜਾ ਰਿਹਾ ਹੈ